ਸਰ, ਚੰਡੀਗੜ੍ਹ ਊਨਾ ਰੋਡ ਟੀ ਪੁਆਇੰਟ ਤੇ ਨਾਕਾ ਲਾਇਆ, ਕੀ ਕਾਰਨ ਹੈਗਾ?
ਇਹ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਡੇਲੀ ਜਿਹੜੇ ਆ ਨਿਰਦੇਸ਼ ਹੁੰਦੇ ਆ ਸ਼ਿਫਟ ਨਾਕੇ ਦੇ, ਤੇ ਇਹ ਨਾਕੇ ਦੌਰਾਨ ਜਿਹੜੇ ਆ ਇੱਥੇ ਨਾਕਾ ਲੱਗਾ ਹੋਇਆ। ਨਾਕੇ ਦੌਰਾਨ ਜਿਹੜੇ ਅਸੀਂ ਸ਼ੱਕੀ ਵਹੀਕਲ ਚੈੱਕ ਕਰ ਰਹੇ ਆ, ਸ਼ੱਕੀ ਗੱਡੀਆਂ ਚੈੱਕ ਕਰ ਰਹੇ ਆ। ਕੋਈ ਵੀ ਸ਼ੱਕੀ ਬੰਦਾ ਜਿਹੜਾ ਆ ਰਿਹਾ, ਉਹਦੀ ਪ੍ਰੋਪਰ ਜਿਹੜੀ ਆ ਪੁੱਛਗਿੱਛ ਕਰਕੇ ਚੈਕਿੰਗ ਕਰ ਰਹੇ ਆ ਜੀ।
ਤੇ ਅੱਜ ਨਾਕੇ ਵਿੱਚ ਕੋਈ ਚਲਾਨ ਵੀ ਕੱਟਿਆ ਜੀ?
ਅੱਜ ਇੱਥੇ ਪੰਜ ਛੇ ਚਲਾਨ ਕੱਟੇ ਜੀ ਅਸੀਂ, ਜਿਹੜੇ ਆ ਵਿਦਆਊਟ ਸੀਟ ਬੈਲਟ ਤੇ ਕੱਟੇ ਆ, ਇੰਸ਼ੋਰੈਂਸ ਵੀ ਨਹੀਂ ਸੀ, ਲਾਇਸੈਂਸ ਦੇ ਵੀ ਕੱਟੇ ਆ, ਤੇ ਬਾਕੀ ਆ ਛੇ ਚਲਾਨ ਹੋਏ ਆ ਜੀ ਆਹ ਨਾਕੇ ਦੌਰਾਨ।
ਜਿਹੜੇ ਲੋਕ ਮੋਟਰਸਾਈਕਲ ਤੇ ਹੈਲਮਟ ਨਹੀਂ ਪਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਹੈਲਮਟ ਜਿਹੜਾ ਆ ਜ਼ਰੂਰੀ ਆ। ਇਹ ਐਕਸੀਡੈਂਟ ਵਿੱਚ ਜਿਹੜੀਆਂ ਕੀਮਤੀ ਜਾਨਾਂ ਜਾਂਦੀਆਂ ਨੇ, ਇਹਨੂੰ ਬੋਝ ਨਾ ਸਮਝੋ, ਇਹ ਤੁਹਾਡਾ ਸੱਚਾ ਸਾਥੀ ਆ ਤੇ ਜਿਹੜੇ ਐਕਸੀਡੈਂਟ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਜੀ।
ਕਈ ਮੋਟਰਸਾਈਕਲਾਂ ਤੇ ਤਿੰਨ ਤਿੰਨ ਚਾਰ ਚਾਰ ਬੰਦੇ ਹੁੰਦੇ ਆ, ਜਿੱਦਾਂ ਕੱਲ੍ਹ ਵੀ ਸ਼ਹਿਰ ਵਿੱਚ ਦੇਖਿਆ ਗਿਆ ਕਿ ਮੁੰਡੇ ਚਾਰ ਬੈਠੇ ਹੋਏ ਸੀਗੇ।
ਬਿਲਕੁਲ, ਜਿਹੜਾ ਸਾਡੇ ਨੋਟਿਸ 'ਚ ਆਇਆ ਜਾਂ ਸਾਡੇ ਆਊਗਾ, ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਮੈਂ ਇਹੋ ਬੇਨਤੀ ਕਰੂੰਗਾ ਵੀ ਇਹੋ ਜਿਹੀ ਜੁਰਤ ਵੀ ਨਾ ਕਰਿਓ, ਨਾ ਟ੍ਰਿਪਲ ਰਾਈਡਿੰਗ ਬਖਸ਼ਿਆ ਜਾਣਾ, ਨਾ ਕੋਈ ਵਿਦਆਊਟ ਨੰਬਰ ਮੋਟਰਸਾਈਕਲ ਜਿਹੜੇ ਘੁੰਮਦੇ ਆ, ਬਿਲਕੁਲ ਉਹਨਾਂ ਖਿਲਾਫ ਜਿਹੜੀ ਆ ਮਾਨਯੋਗ ਐਸਐਸਪੀ ਸਾਹਿਬ ਦੀਆਂ ਬਹੁਤ ਸਖਤ ਹਦਾਇਤਾਂ ਨੇ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਜਿਹੜੇ ਲੰਡੇ ਮੋਟਰਸਾਈਕਲ ਤੇ ਹੁੱਲੜਬਾਜ਼ੀ ਵਾਲੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ, ਬਿਲਕੁਲ ਨਾ ਕੋਈ ਜੁਰਤ ਕਰਿਓ। ਬਿਲਕੁਲ ਮਾਨਯੋਗ ਐਸਐਸਪੀ ਸਾਹਿਬ ਜੀ ਬਹੁਤ ਸਖਤ ਹਦਾਇਤ ਇਸ ਸੰਬੰਧ ਵਿੱਚ ਵਿਦਆਊਟ ਨੰਬਰ ਟ੍ਰਿਪਲ ਰਾਈਡਿੰਗ ਦੇ ਤੇ ਵੱਧ ਤੋਂ ਵੱਧ ਚਲਾਨ ਅਸੀਂ ਕਰ ਰਹੇ ਆ। ਜਿਹੜਾ ਸਾਡੇ ਨੋਟਿਸ 'ਚ ਹੈ, ਬਖਸ਼ਿਆ ਨਹੀਂ ਜਾਊਗਾ। ਇਹ ਜਿਹੜੇ ਪਿੰਡਾਂ ਦੇ ਵਿੱਚ ਵੀ ਹੁੱਲੜਬਾਜ਼ੀ ਕਰਦੇ ਆ ਮੁੰਡੇ, ਜਿਹੜੇ ਆ ਤਿੰਨ ਤਿੰਨ ਬੈਠੇ ਆ ਜਾਂ ਵਿਦਆਊਟ ਨੰਬਰ ਆ, ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਉੱਥੇ ਵੀ ਜਾ ਕੇ ਨਾਕਾ ਲਗਾ ਕੇ ਉਹਨਾਂ ਦੇ ਚਲਾਨ ਕੱਟੇ ਜਾਣਗੇ।
ਸਰ, ਜਿਹੜੇ ਓਵਰਲੋਡ ਵਾਹਨ ਅੰਦਰ ਜਾਂਦੇ ਆ ਸ਼ਹਿਰ ਦੇ ਵਿੱਚ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ ਜੀ?
ਇਹ ਬਿਲਕੁਲ 8 ਤੋਂ 8 ਜਿਹੜਾ ਆ, ਜਿਹੜੇ ਹੈਵੀ ਵਹੀਕਲ ਆ, ਅੰਦਰ ਉਹਨਾਂ ਦੀ ਐਂਟਰੀ ਬੰਦ ਆ। ਜਿਹੜਾ ਫੇਰ ਵੀ ਕੋਈ ਕਾਨੂੰਨ ਦੀ ਉਲੰਘਣਾ ਕਰਦਾ, ਉਹਦੇ ਖਿਲਾਫ ਜਿਹੜੇ ਆ ਚਲਾਨ ਕੱਟੇ ਜਾਂਦੇ ਆ, ਬਣਦੀ ਜਿਹੜੀ ਕਾਨੂੰਨੀ ਕਾਰਵਾਈ ਉਹਦੇ ਖਿਲਾਫ ਕੀਤੀ ਜਾਂਦੀ ਹੈ ਜੀ।